ਹਾਂਜੀ, ਕਿੱਦਾਂ ਮਾਲਵੇ ਵਾਲਿਓ, ਕੀ ਕਰਦੇ ਤੁਸੀਂ? ਨਵਾਂ ਵਲੌਗ ਸ਼ੁਰੂ ਕਰੀਏ ਆਪਾਂ। ਸਤਿ ਸ਼੍ਰੀ ਅਕਾਲ ਬੁਲਾਓ ਇੱਕ ਵਾਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family vlog ਤੇ ਤੁਸੀਂ ਦੇਖ ਰਹੇ ਹੋ ਸਾਡਾ ਬਾਸੀ ਚੈਨਲ। ਤੇ
ਤੇ ਬਹੁਤ ਹੀ ਜਲਦੀ ਇੱਕ ਤੁਹਾਡੇ ਲਈ ਨਵੀਂ ਨਵਾਂ ਮਤਲਬ ਨਵਾਂ ਨਕੋਰ ਜਿਹਨੂੰ ਕਹਿੰਦੇ ਨਾ, ਨਵਾਂ ਨਕੋਰ ਤੁਹਾਡੇ ਲਈ ਇੱਕ,
ਜਿਵੇਂ ਕਹਿੰਦਾ ਕਿੱਦਾਂ ਬਰੈਂਪਟਨ ਵਾਲਿਓ, ਐਂਦੀ ਸਾਨੂੰ ਇੱਕ ਚੀਜ਼ ਯਾਦ ਆਈ ਹੈ।
ਹਾਂ, ਤੇ ਉਹ ਅਸੀਂ ਇੰਸਟਾਗ੍ਰਾਮ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੱਦਾਂ, ਹਾਂ, ਕਿੱਦਾਂ ਮਾਝੇ ਤੇ ਦੁਆਬੇ ਵਾਲਿਓ, ਕੀ ਚਾਹੀਦਾ ਹੈ?
ਹਾਂ,
ਕੱਦੂਆਂ ਦੀ ਦਾਲ ਚਾਹੀਦੀ ਹੈ ਜਾਂ ਗੋਭੀ ਦੀ ਦਾਲ ਚਾਹੀਦੀ ਹੈ? ਮਿਲ ਜੂਗੀ, ਆ ਜਾਓ, ਕੌਲੀਆਂ ਲੈ ਕੇ ਆ ਜਾਓ।
ਆ ਜਾਓ ਕੌਲੀਆਂ ਲੈ ਕੇ। ਦੱਸਿਓ ਜੀ YouTube ਦੇ ਵਿੱਚ ਕਿਵੇਂ ਰਹੂਗਾ, ਤੇ ਅਸੀਂ ਇਹ ਚੀਜ਼ ਨੂੰ ਜ਼ਰੂਰ ਇੰਸਟਾਗ੍ਰਾਮ ਤੇ ਸ਼ੇਅਰ ਕਰਾਂਗੇ। ਬਸ ਆ ਮੂੰਹ ਉੱਤੇ ਕਰ ਲਓ, ਕਰ ਲਓ ਗੱਲ ਜੇ ਵਿਹਲੇ ਹੋ ਗਏ ਹੋ ਤੇ।
ਹੂੰ ਵਿਹਲੇ ਹੋ ਗਏ ਆ ਤਾਂ ਗੱਲ ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ।
ਹਾਂ, ਫਿਰ ਗੱਲ ਨਹੀਂ ਹੁਣ ਨਾ ਅਵਤਾਰ ਨੇ ਮੇਰੇ ਨਾਲ ਲੜਨਾ ਘੱਟ ਕਰਤਾ ਜਿੱਦਣ ਦੀ ਮੈਂ ਬਿਮਾਰ ਹੋਈ ਹਾਂ। ਮੇਰੀ ਬਹੁਤ ਕੇਅਰ ਕੀਤੀ ਹੈ, ਇੰਨੀ ਕੇਅਰ ਕੀਤੀ ਹੈ ਨਾ, ਪੁੱਛੋ ਹੀ ਨਾ।
ਚਲੋ ਸਮਾਂ ਜਿਹੜਾ ਲੰਘਣਾ ਸੀ ਲੰਘ ਗਿਆ।
ਔਖਾ ਲੰਘ ਗਿਆ ਸਮਾਂ ਹਨਾ।
ਹਾਂ, ਬਾਕੀ ਸਹੀ ਰਹੇ ਸਾਰਾ ਕੁਝ ਹਲੇ ਠੀਕ ਹੈ। ਤਾਂ
ਹਜੇ ਹਜੇ ਵੀ ਮੈਨੂੰ ਭੁਲੇਖੇ ਜਿਹੇ ਪੈਂਦੇ ਆ ਲੱਗਦਾ।
ਕੱਲ੍ਹ ਸਵੇਰੇ ਲਾਸਟ ਇੰਜੈਕਸ਼ਨ ਲੱਗਣਾ।
ਹੂੰ
ਹੂੰ। ਕਈ ਭੈਣ ਭਰਾ ਨਾ ਕਹਿ ਰਹੇ ਸੀਗੇ ਕਿ ਇੰਜੈਕਸ਼ਨ ਕਿਹੜਾ ਲੱਗਿਆ, ਕਿਹੜਾ ਲੱਗਿਆ। ਇਹ ਜਿਹੜੀ ਸਾਡੀ ਵੀਡੀਓ ਆ ਨਾ, ਉਹ 'ਚ ਅਸੀਂ ਦੱਸਿਆ ਹੋਇਆ ਕਿ ਕਿਹੜਾ ਇੰਜੈਕਸ਼ਨ ਲੱਗਿਆ। ਮੇਰੇ ਖਿਆਲ ਦੂਸਰੀ ਜਾਂ ਤੀਸਰੀ ਇਨ-
ਮੈਂ ਭਾਜੀ ਦੀ ਕਲਾਸ ਲਾਣ ਆਈ ਆ।
ਇੱਕ ਮਿੰਟ,
ਦੂਸਰੀ ਜਾਂ ਤੀਸਰੀ ਵੀਡੀਓ ਦੇ ਵਿੱਚ, ਜਿਹੜੀ ਪੁਰਾਣੀ ਦੋ ਜਾਂ ਤੀਸਰੀ ਵੀਡੀਓ ਹੈ ਨਾ, ਉਹ 'ਚ ਦੱਸਿਆ ਹੋਇਆ ਸੀ ਨੇ ਕਿ ਕਿਹੜਾ ਇੰਜੈਕਸ਼ਨ ਲੱਗਦਾ ਹੈ। ਤਾਂ ਉੱਥੇ ਪ੍ਰੋਪਰ ਉਹਦਾ ਜਿਹੜਾ ਹੈਗਾ ਸਕਰੀਨਸ਼ਾਟ ਲਾਇਆ ਹੋਇਆ, ਤੁਸੀਂ ਧਿਆਨ ਨਾਲ ਜਾ ਕੇ ਦੇਖ ਲਿਓ।
ਇੱਕ ਵਾਰੀ ਫੇਰ ਦੱਸ ਦੋ ਨਾ ਨਾਮ।
ਨਾਮ ਨਹੀਂ ਪ- ਆ ਜਾ ਗਗਨ, ਤੂੰ ਕਿਹੜੀ ਕਲਾਸ ਲਾਣੀ ਗਗਨ?
ਨਾਮ ਸਾਨੂੰ ਆਪ ਨਹੀਂ ਪਤਾ।
ਤੁਸੀਂ ਚਾਹ ਵਾਲੇ ਫਰਾਈ ਪੈਨ ਛੱਡ ਆਓ, ਕਾਹਤੋਂ ਉਹ ਕੀਤਾ?
ਪਾਊਚ ਕਾਫੀ ਦੇ ਪਾਤੇ ਮੰਮਾ। ਅੱਠ ਪਾਊਚ ਕਾਫੀ ਦੇ ਪਾਤੇ।
ਮੇਰਾ ਚਾਹ ਵਾਲਾ ਫਰਾਈ ਪੈਨ ਮੇਰੇ ਤੋਂ ਬਿਨਾਂ ਪੁੱਛੇ ਕਿਉਂ ਯੂਜ਼ ਕੀਤਾ?
ਮੇਰੇ ਕੋਲ ਲੈ ਕੇ ਆ, ਮੇਰੇ ਕੋਲ ਲੈ ਕੇ ਆਓ ਕੌਫੀ ਤੇ ਕੌਲੀ ਤੇ ਚਮਚ।
ਮੈਂ ਪਾ ਤੇ ਹੁਣ ਚਮਚੇ ਦੱਸੋ, ਅੱਠ ਚਮਚੇ ਪਾ ਦਾਂ ਚੀਨੀ ਦੇ?
ਨਹੀਂ, ਤੂੰ ਮੇਰੇ ਕੋਲ ਲੈ ਕੇ ਆ ਚੀਨੀ ਵਾਲਾ ਡੱਬਾ ਤੇ ਉਹ ਚੀਨੀ ਵਾਲਾ ਡੱਬਾ ਤੇ ਕੌਲੀ ਲਿਆ ਤੇ ਨਾਲ ਚਮਚ ਤੇ ਇੰਨਾ ਕੁ ਪਾਣੀ।
ਕੀ ਕਰਨਾ?
ਉਰੇ ਆ ਗਗਨ, ਤੈਨੂੰ ਦੱਸਾਂ ਨਵੇਂ ਤਰੀਕੇ ਕੌਫੀ।
ਕਿੰਨਾ ਕੁ ਪਾਣੀ?
ਬੈਠ ਇੱਥੇ।
ਪਤਾ ਮੈਨੂੰ, ਪਤਾ ਮੈਨੂੰ ਵੀ ਪਤਾ ਉਹ ਫੈਂਟ ਕੇ ਬਣਾਉਣੀ ਆ ਥੋੜੀ।
ਨਹੀਂ, ਤੂੰ ਬੈਠ। ਹਾਂ, ਫੈਂਟ ਕੇ ਤੈਨੂੰ ਮੈਂ ਦੱਸਾਂ ਫਿਰ ਕਿਵੇਂ ਕੌਫੀ।
ਹਾਂ, ਚਮਚੇ ਨਾਲ। ਅੱਛਾ, ਗਾੜ ਗਾੜੀ ਹੋ ਜਾਂਦੀ ਉਹ ਫਿਰ।
ਆਇਆ ਤੈਨੂੰ ਮੈਂ ਦੱਸਾਂ, ਆਇਆ ਤੈਨੂੰ ਮੈਂ ਦੱਸਾਂ। ਮਨਦੀਪ ਕਹਿ ਰਹੀ ਦੀਦੀ ਤੁਸੀਂ ਕੈਮਰੇ ਪਿੱਛੇ ਬੋਲ ਰਹੇ ਹੋ, ਮੈਨੂੰ ਲੱਗਦਾ ਤੁਸੀਂ ਠੀਕ ਹੋ ਗਏ ਹੋ। ਮੈਂ ਕਿਹਾ ਹਾਂ ਮੈਂ ਠੀਕ ਆ ਮਨਦੀਪ। ਲਿਆਓ ਦਮਨ, ਫੜਿਓ ਬਰੈਂਪਟਨ ਵਾਲਿਓ, ਬਰੈਂਪਟਨ ਵਾਲਾ ਕੈਮਰਾ ਫੜਿਓ ਖੰਨੇ ਵਾਲੇ।
ਕਿਹੜੇ ਮਨਦੀਪ ਦੀਦੀ? ਅੱਛਾ, ਖੰਨੇ ਵਾਲੇ।
ਮੈਂ ਉੱਠਾਂ ਤੇ ਮੈਂ ਕੌਫੀ ਦੱਸਾਂ। ਗਲਾਸ 'ਚ ਨਹੀਂ ਪਾਣੀ, ਕੱਪ 'ਚ।
ਨਹੀਂ ਨਹੀਂ, ਗਲਾਸ 'ਚ ਪਾਣੀ।
ਗਲਾਸ ਛੇਤੀ ਘੁਲ ਜੂਗੀ।
ਹਾਂ,
ਛੇਤੀ ਕੋਲ ਪਾਣੀ ਨਹੀਂ ਲਿਆਈ, ਪਾਣੀ ਵੀ ਲਿਆ।
ਪਾਣੀ ਮੈਂ ਆਪੇ ਪਾ ਲਊ, ਤੁਸੀਂ ਆਹ ਦੱਸ ਦਿਓ।
ਲਓ ਜੀ, ਕੌਫੀ ਤੁਹਾਨੂੰ ਪਤਾ ਹੀ ਪਿਛਲੀ ਗਰਮੀਆਂ 'ਚ ਵੀ ਅਸੀਂ ਬਣਾਉਂਦੇ ਰਹੇ ਹਾਂ ਤੇ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਰਹੇ ਹਾਂ। ਕਿੰਨੇ ਚਮਚ ਪਾਈਏ?
ਅੱਠ ਪਾਊਚ ਕਾਫੀ ਹੈ, ਦੋ ਚਮਚੇ ਚੀਨੀ ਪਾਈ ਹੈ।
ਹਾਂ, ਦੋ ਚਮਚ ਚੀਨੀ ਬਸ ਵਾਧੂ ਹੈ। ਪਾਣੀ ਲਿਆ, ਪਾਣੀ ਲਿਆ।
ਅੱਠ ਪਾਊਚ ਨੂੰ ਕੀ ਹੋ ਗਿਆ ਸੀ?
ਆਪੇ ਕਰ ਲਓ।
ਫਿਰ ਬਾਅਦ 'ਚ ਵੀ ਪੇਸਟ ਪਿਆ ਰਹੂਗਾ ਨਾ, ਬਾਅਦ 'ਚ ਵੀ ਕੰਮ ਆ ਜਾਊਗਾ।
ਜ਼ਿਆਦਾ? ਅੱਛਾ।
ਅ, ਇੱਕ ਚਮਚਾ ਹੋਰ ਪਾ ਦੋ ਮੰਮਾ।
ਲਓ, ਪਾਣੀ ਸਿਰਫ ਇੱਕ ਚਮਚਾ ਜਾਂ ਇੱਕ ਚਮਚਾ ਹੀ ਪਾ ਪਹਿਲਾਂ।
ਬਸ ਬਹੁਤ ਹੈ, ਇਹ ਬਹੁਤ ਹੈ। ਨਹੀਂ, ਦੂਸਰੀ ਕਾਫੀ ਦੋ ਚਮਚੇ, ਚਾਰ ਹਾਂ।
ਨਹੀਂ ਨਹੀਂ ਨਹੀਂ, ਫਿਰ ਦੁੱਧ 'ਚ ਵੀ ਮਿੱਠਾ ਪਾਉਂਗੇ ਬਾਅਦ 'ਚ? ਬਸ ਠੀਕ ਹੈ।
ਅਰੇ ਯਾਰ, ਇਹ ਮਿੱਠਾ ਤੇ ਇਹਦੇ ਬਰਾਬਰ ਹੀ ਰਹਿਣਾ। ਗਗਨਾ ਫੜ ਪਾਣੀ, ਮੈਂ ਪਾ- ਦੱਸਣੀ ਆ ਦਮਨ, ਜ਼ਿਆਦਾ ਨਾ ਹੋ ਜੇ।
ਕੋਈ ਨਾ, ਨਹੀਂ ਹੁੰਦਾ।
ਤੇ ਗਗਨ ਬਣਾ ਰਹੀ ਹੈ ਸਾਡੇ ਲਈ ਕੌਫੀ।
ਪਤਾ ਇਹਨੂੰ, ਉਦੋਂ ਮੈਂ ਬਣਾਇਆ ਸੀ।
ਉਹ ਵੀ ਕੈਪੂਚੀਨੋ।
ਦਮੂ ਨਾ ਦੋਨੋਂ
ਕੈਪੂਚੀਨੋ। ਭਾਜੀ ਤੇਰਾ ਮੂੰਹ ਸਵਾਰਨ ਡਗਣ ਕੈਪੂਚੀਨੋ।
ਬਰਿਸਟਾ ਬਣਾ ਰਹੀ ਆ ਮੈਂ।
ਨਹੀਂ, ਮੈਂ ਮੈਂ ਟਿਮ ਹੋਰਟਨ ਬਣਾ ਰਹੀ। ਦੱਸੋ ਕਿਹੜੀ?
ਸਾਰੀ ਬਣੂਗੀ ਟਿਮ ਹੋਰਟਨ, ਬਰਿਸਟਾ, ਸਾਰੀਆਂ ਮਿਕਸ ਹੋਣਗੀਆਂ।
ਹਾਂ, ਕਿਹੜੀ ਪੀਣੀ ਤੁਸੀਂ ਦੱਸੋ, ਤੁਸੀਂ ਦੱਸੋ ਕਿਹੜੀ ਪੀਣੀ?
ਤੁਸੀਂ ਦੱਸੋ ਕਿਹੜੀ ਪੀਣੀ ਆ?
ਮਾਝੇ ਤੇ ਦੁਆਬੇ ਵਾਲਿਓ ਕੀ ਚਾਹੀਦਾ? ਕੱਦੂਆਂ ਦੀ ਦਾਲ ਚਾਹੀਦੀ ਹੈ,
ਕਾਫੀ ਚਾਹੀਦੀ ਹੈ, ਕਾਫੀ ਚਾਹੀਦੀ ਹੈ।
ਨਹੀਂ, ਕਾਫੀ ਚਾਹੀਦੀ ਹੈ।
ਕਾਫੀ ਚਾਹੀਦੀ ਹੈ, ਮਿਲ ਜੂਗੀ।
ਹਾਂਜੀ, ਕਾਫੀ ਦੀ ਦਾਲ ਨਹੀਂ ਚਾਹੀਦੀ, ਕੱਲੀ ਕਾਫੀ ਚਾਹੀਦੀ।
ਸ਼ੱਸ਼ੀ ਗੱਡੀ ਚਾਹੀਦੀ ਹੈ ਇੱਕ।
ਫਤਿਹ ਸਿੰਘਾ ਹੋ ਗਿਆ ਤਿਆਰ? ਲਓ ਜੀ, ਸਾਡਾ ਫਤਿਹ ਤਿਆਰ ਹੋ ਗਿਆ, ਇੱਧਰ ਗਗਨ ਤਿਆਰ ਹੋ ਗਈ ਹੈ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਫਤਿਹ, ਤੂੰ ਨਹੀਂ ਬੋਲੀ ਗੁੱਡ ਮਾਰਨਿੰਗ ਬਾਈ?
ਤੁਹਾਡੇ ਕੋਲ ਵੀਡੀਓ ਸ਼ਾਮਾਂ ਨੂੰ ਪਹੁੰਚਣੀ, ਪਰ ਸਾਡੇ ਇੱਥੇ ਗੁੱਡ ਮਾਰਨਿੰਗ ਹੋਈ ਹੈ। ਫਤਿਹ ਬੋਲਦੇ ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਸਾਰੇ।
ਉਧਰ ਦਮਨ,
Good morning.
Good morning.
ਸਾਰੇ ਰੈਡੀ ਹੋ ਗਏ।
Good morning guys.
ਸਾਰੇ ਰੈਡੀ ਹੋ ਗਏ ਨੇ ਤੇ ਇੱਧਰ ਮੈਂ ਵੀ ਇਹਨਾਂ ਨੂੰ ਛੱਡਣ ਨੂੰ ਤਿਆਰ ਹਾਂ ਤੇ ਨਾਲ ਡੋਲੂ ਦੁੱਧ ਲਿਆਉਣਾ ਹੈ ਤੇ ਚੱਲੇ ਆ ਜੀ ਆਪਾਂ ਛੱਡਣ ਵਾਸਤੇ।
ਦੁੱਧ ਲਿਆਉਣਾ।
ਚਲੋ ਭਾਜੀ ਚੱਲੀਏ।
ਚਲੋ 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 ਚਲੋ।
ਬਾਏ ਸਾਰਿਆਂ ਨੂੰ, ਬਾਏ। ਫੈਨ ਬੰਦ ਕਰ ਦੇ ਦਮਨ ਕਿਚਨ ਦਾ ਪੁੱਤ, ਮੈਂ ਮੈਂ ਉੱਠਾਂ। ਲਓ ਜੀ, ਸਾਡੀ ਬੱਚਾ ਪਾਰਟੀ ਸਕੂਲ ਤੋਂ ਪਹੁੰਚ ਚੁੱਕੀ ਹੈ ਹੁਮ ਹੁਮਾ ਕੇ, ਤੇ ਇੱਧਰ ਹੋ ਰਹੀ ਹੈ
ਉਹ ਲੱਭ ਰਹੀ ਆ ਗੁਰੂ।
ਉਹ ਡਾਊਨਲੋਡ ਕਰ ਲਓ ਦੇ
ਤਿਆਰੀ।
ਵੇਟ ਵੇਟ ਵੇਟ,
ਦਮਨ, ਤੂੰ ਪਤੰਗ ਚੜਾਣਾ ਅੱਜ?
ਨਾ ਨਾ, ਫਤਿਹ ਨੂੰ ਪਾ ਕੇ ਦੇ ਰਹੀ ਹਾਂ ਕਰਨੀ।
ਅੱਛਾ, ਇੱਧਰ ਆਪਾਂ ਨੇ ਪਿਆਜ਼ ਪਿਊਜ਼ ਕੱਟ ਲਏ, ਤੜਕਾ ਲਾਣਾ।
ਸਬਜ਼ੀ ਕਿਹੜੀ ਹੈ?
ਕਿੱਥੇ ਆ?
ਸਬਜ਼ੀ ਅੱਜ ਬਣਾਵਾਂਗੇ ਕਾਲੇ ਛੋਲੇ।
ਪਲੇ ਸਟੋਰ ਨਾਲ ਦੀ ਚੌਲ ਬਣਾਈਏ ਕਿਹੜੀ?
ਹਾਂ, ਟੇਸਟੀ ਫਤਿਹ ਦੇ ਹਨਾ।
ਹਾਂ, ਠੀਕ ਹੈ।
ਮੈਂ ਤਾਂ ਰੋਟੀ ਖਾਣੀ, ਤੁਸੀਂ ਚੌਲ। ਗਗਨ, ਚੌਲ ਪਏ ਵੀ ਨਾ ਕੌਲੀ 'ਚ ਥੋੜੇ ਜਿਹੇ।
ਆਹੋ, ਥੋੜੇ ਜਿਹੇ ਪਏ, ਕੌਲੀ ਕੀ
ਹੂੰ
ਕਾਲੇ ਕਾਲੇ
ਨੇ।
ਕਾਲੇ ਕਾਲੇ।
ਤੇ ਮੌਸਮ ਅੱਜ ਦੇਖ ਲਓ, ਕੱਲ ਇੰਨੀ ਸੋਹਣੀ ਧੁੱਪ ਸੀ, ਗਰਮੀ, ਤੇ ਅੱਜ ਬੱਦਲ ਹੋਇਆ ਪਿਆ ਸਵੇਰ ਦਾ।
ਸਵੇਰੇ ਮੈਂ ਉੱਠੀ, ਆਟਾ ਤੇ ਮੈਂ ਸੋਚਿਆ ਨਾ ਵੀ ਛੇ ਵਜੇ ਗੁੰਨ ਕੇ ਰੱਖਾਂਗੀ, ਥੋੜਾ ਆਠਰ ਜੂਗਾ, ਤੇ ਟਾਈਮ ਵੇਖਿਆ ਤੇ ਸਾਢੇ ਛੇ, ਤੇ ਮੈਂ ਤੜਕੇ ਉੱਠ ਕੇ ਮੈਂ ਕਿਹਾ ਉਹ ਸ਼ਿਟ, ਸਾਢੇ ਛੇ ਹੋ ਗਏ।
ਹਾਂ ਹੂੰ <laughs>
ਤੇ ਮੈਂ ਆਟਾ ਛਾਣ ਲਿਆ ਤੇ ਮੈਂ ਕਿਹਾ ਸਿੰਪਲ ਹੀ ਪਰੌਂਠੀਆਂ ਬਣਨਗੀਆਂ, ਵੀ ਦਾਲ ਦੂਲ ਪਾ ਕੇ ਵੀ ਟਾਈਮ ਲੱਗ ਜਾਣਾ।
ਹਾਂ,
ਪਰ ਮੈਂ ਫੇਰ ਵੀ ਫਟਾਫਟ ਵੇਸਣ ਵਿੱਚ ਇੰਨਾ ਸ਼ੁਕਰ ਸਮਾਨ ਰਾਤੀ ਕੱਟ ਕੇ ਰੱਖਿਆ ਸੀ, ਟਾਈਮ ਬਚ ਗਿਆ।
ਆਹ ਤਾਂ ਕਰਕੇ ਨਹੀਂ ਟਾਈਮ ਲੱਗਿਆ। ਤੇ ਗਗਨ ਸਵੇਰੇ ਸਾਡੀ ਸਾਰਿਆਂ ਦੀ ਰੋਟੀ ਬਣਾ ਕੇ ਜਾਂਦੀ ਏ, ਤੇ ਸਵੇਰੇ ਇਹਦੀ
ਪਰ ਰੋਟੀਆਂ ਨੂੰ, ਆਹ ਵਾਲੀਆਂ ਰੋਟੀਆਂ ਨੂੰ ਇੰਨਾ ਟਾਈਮ ਨਹੀਂ ਲੱਗਿਆ ਸਵੇਰੇ।
ਗਗਨ ਫਟਾਫਟ ਤੇਲ ਲੱਗਦਾ ਨਾ, ਪੱਕ ਜਾਂਦੀਆਂ ਤਾਂ ਕਰਕੇ।
ਹਾਂ, ਇਹ ਛੇਤੀ ਪੱਕ ਜਾਂਦੀਆਂ ਨੇ।
ਦੂਜੀ ਜਿਹੜੀ ਐ ਹੁੰਦਾ ਆਟਾ ਗੁੰਨੋ ਚਾ ਸਬਜ਼ੀ ਬਣੀ ਪਈ ਹੈ ਨਾ, ਫਟਾਫਟ ਪਰੌਂਠੀਆਂ ਬਣਾਈਆਂ, ਛੇਤੀ ਪੱਕ ਜਾਂਦੀਆਂ ਨੇ।
ਹਾਂ, ਪਰ ਇਹ ਵੀ ਵਧੀਆ ਪੋਲੀਆਂ ਜਿਹੜੇ ਉਹ ਬਣਾਉਂਦੇ ਨੀ ਹੁੰਦੇ ਥੇਪਲੇ, ਕਿਹੜੀ ਸਾਈਡ ਬਣਾਉਂਦੇ, ਗੁਜਰਾਤ ਵਾਲੇ ਬਣਾਉਂਦੇ ਨੇ ਕਿਹੜੇ ਥੇਪਲੇ, ਉਦਾਂ ਦੀਆਂ ਬਣਦੀਆਂ ਨੇ ਉਹ ਇਦਾਂ ਦੀ।
ਹੂੰ ਹੁਣ ਦੋ ਦਿਨ ਹੋ ਗਏ ਸਾਨੂੰ ਲਗਾਤਾਰ ਮੇਥੇ ਤੇ ਪਾਲਕ ਵਾਲੇ ਪਰੌਂਠੇ ਖਾਂਦੇ, ਹੁਣ ਜੀ ਅੱਕ ਗਿਆ, ਹੁਣ ਨਹੀਂ ਖਾਣੇ।
ਹਾਂ, ਹੁਣ ਨੀ ਖਾਣੇ ਹੈਗੇ।
ਆਟਾ ਪਿਆ ਗਗਨ ਹਜੇ ਕਿੰਨਾ ਗੁੱਝਿਆ?
ਕਿਹੜਾ ਆਟਾ? ਉਹ ਫਿਰ ਸਵੇਰੇ ਜੀ ਗੁੱਝ ਗਿਆ ਸੀ ਤਾਜ਼ਾ।
ਤੇ ਹੁਣ ਉਹ ਛੋਲਿਆਂ ਨਾਲ ਲਾ ਲਾਂਗੇ, ਸੁੱਕੀਆਂ ਲਾ ਲਾਂਗੇ, ਸੁੱਕੀਆਂ ਹੀ ਹਨਾ, ਸੁੱਕੀਆਂ ਲਾ ਲਾਂਗੇ।
ਤੇ ਕੋਈ ਗੱਲ ਨੀ, ਭਾਜੀ ਨੇ ਵੀ ਖਾ ਲਏ ਛੋਲੇ, ਨਹੀਂ ਹੀ ਲਾ ਲਾਂਗੇ ਸੁੱਕੀਆਂ।
ਚੌਲ ਫਿਰ ਇੱਕ ਕੌਲੀ ਉਹੀ ਰਹਿਣ ਦੇ, ਮੈਂ ਤੜਕਾ ਲਾਨੀ ਆ।
ਜ਼ਰੂਰੀ ਆਟਾ ਖਰਾਬ ਕਰਨਾ? ਚੌਲ ਬਸ ਫਿਰ ਇੱਕ ਕੌਲੀ ਪਏ, ਨਿਆਣਿਆਂ ਨੂੰ ਤਾਂ ਰੋਟੀਆਂ ਦੇਵਾਂਗੀ।
ਚੱਲ
ਬਸ ਹੁਣ ਤੁਸੀਂ ਜਿਹੜੀ ਆਪਣੀ ਇੱਕ ਘੰਟਾ ਤੁਹਾਡੇ ਕੋਲ ਤਸੱਲੀ ਕਰ ਲਓ ਖੇਡ ਕੇ, ਉਹ ਤੋਂ ਬਾਅਦ ਪੜਨ ਬੈਠਣਾ।
ਇੱਕ ਘੰਟਾ ਖੇਡ ਲਓ, ਇਹ ਤੋਂ ਬਾਅਦ ਤੁਹਾਡੀ ਪੜ੍ਹਾਈ ਸ਼ੁਰੂ, ਠੀਕ ਹੈ ਬੱਚੇ? ਚਲੋ।
ਓਏ, ਦੋ ਕਿੱਥੇ ਪਈ ਆ?
ਫਤਿਹ ਨੇ ਨਾ ਪਟਕਾ ਵੇ ਥੱਲੇ ਉਹਦੇ ਤੇ, ਐਂ ਲੱਗਦਾ ਪਤਾ ਨਹੀਂ ਮੈਨੂੰ ਡਰ ਗਈ ਮੈਂ, ਉੱਤੇ ਸਿਰ ਤੇ ਪੱਟੀ ਵੱਜੀ ਏ ਵਾਈਟ ਕਲਰ ਦੀ, ਉਹਦੇ
ਕਿੱਥੇ?
ਕੈਪ ਦੇ ਨੀਚੇ ਤੁਹਾਡੇ।
ਚਲੋ ਜੀ, ਅੱਜ ਮੌਸਮ ਜਿਹੜਾ ਨਾ ਥੋੜਾ ਜਿਹਾ ਮਤਲਬ ਹੈ ਤਾਂ ਬੱਦਲ ਬਣਿਆ ਪਰ ਨਿੱਘਾ ਜਿਹਾ, ਤੇ ਅੱਜ ਤੁਸੀਂ ਮੈਨੂੰ ਦੇਖਦੇ ਹੋਣੇ ਵਲੌਗਿੰਗ ਕਰਦੀ ਨੂੰ।
ਇੱਧਰ ਵੇਖੋ, ਇੱਧਰ ਵੇਖੋ, ਬੰਦੇ ਤੁਹਾਨੂੰ ਨਜ਼ਰ ਆਉਂਦੇ ਆ, ਬੰਦੇ ਸ਼ਰਮਾਨ ਹੀ ਬੜੇ ਦੇ, ਦੇਖੋ ਤਾਂ ਸਹੀ ਵਲੌਗਿੰਗ ਦੇਖੋ ਕਿਵੇਂ ਹੁੰਦੀ।
ਸ਼ਰਮਾਨ ਮੈਂ ਡਈ ਆ, ਸ਼ਰਮਾਨ ਮੈਂ ਇੰਦੀ ਐ ਪਈ ਆ ਕਿ ਲੋਕੀ ਕਹਿਣਗੇ, ਮੇਰੇ ਭੈਣ ਭਰਾ ਕਹਿਣਗੇ ਲੈ ਸੋਨੂੰ ਤੁਹਾਨੂੰ ਲੱਗ ਪਈ ਸ਼ੁਰੂ ਹੋ ਗਈ ਵਲੌਗ ਬਣਾਉਣ ਲੱਗ ਪਈ। ਤੇ ਅੱਜ ਮੇਰੇ ਸਿਰ ਦੇ ਗਗਨ ਵਾਲ ਮੇਰੇ ਵਾਈਟ ਹੋ ਗਏ ਨਾ ਸਾਰੇ, ਬੈਲਟ ਤਾਂ ਲੱਗੀ।
ਅਜੇ ਵੀ ਬੈਲਟ ਲੱਗੀ ਹੈ ਕੀ? ਨਹੀਂ, ਇੰਨੇ ਨਹੀਂ ਵਾਈਟ ਹੈਗੇ ਦੇਖੋ ਥੋੜੇ, ਪਰ ਇੰਨੇ ਨਹੀਂ ਹੈਗੇ।
ਹਾਂ ਚਲੋ ਕੋਈ ਗੱਲ ਨਹੀਂ, ਉਮਰ ਦੇ ਹਿਸਾਬ ਨਾਲ ਵਾਈਟ ਹੁੰਦੇ ਹੀ ਨੇ।
ਦੀਦੀ ਨੇ ਕਿੱਡੀਆਂ ਦੋ ਦੋ ਕੋਟੀਆਂ ਪਾਈਆਂ, ਵੈਸੇ ਮੈਂ ਵੀ ਦੋ ਹੀ ਪਾਈਆਂ ਯਾਰ, ਅੱਜ ਠੰਡ ਨਾ ਫੇਰ ਹੋ ਗਈ।
ਨਹੀਂ ਮੈਂ ਠੰਡ ਲੱਗਦੀ। ਤੇ ਅਸੀਂ ਚੱਲੀਆਂ ਸੈਰ ਕਰਨ, ਬਣੇ ਰਹੋ ਵਲੌਗ 'ਚ ਤੇ ਆਪਾਂ ਮਿਲਦੇ ਹਾਂ ਅੱਗੇ ਜਾ ਕੇ।
ਤੇ ਹੋਰ ਗੱਲਾਂ ਦੀਆਂ ਗੱਲਾਂ ਯਾਰ, ਐਡਿਟ ਕਰਨ ਨੂੰ ਹੈਗੀ ਇਹਦੇ ਛੇ ਮਿੰਟਾਂ ਦਾ ਸਾਰਾ ਵਲੌਗ ਬਣਿਆ।
ਆਹ ਦੇਖ ਲਓ ਜੀ, ਸਾਡੇ ਵਲੌਗ ਐਵੇਂ ਦੇ ਹੁੰਦੇ ਨੇ, ਤੁਸੀਂ ਕਿਤੇ ਬਾਹਲਾ ਆਇਆ ਨਾ ਕਿਹੋ ਕਿ ਇਹ ਐਡੀਟਿੰਗ ਕਰਨੀ ਜਾਂ ਹੂੰ
ਤੁਹਾਨੂੰ ਕਿਤੇ ਨੀ ਲੱਗਦਾ ਹੋਇਆ ਨਾ ਵੀ ਕਿੱਡੇ ਦੇਖੀ ਕਿੰਨਾ ਖੁੱਲਾ ਟਾਈਮ ਹੈ, ਨਹੀਂ ਟਾਈਮ ਆ ਛੇ ਮਿੰਟਾਂ ਦਾ ਸਿਰਫ ਤੁਹਾਨੂੰ ਤੁਹਾਡੇ ਨਾਲ ਗੱਲਾਂ ਗੁੱਲਾਂ ਜੀਆਂ ਕਰਨ ਵਾਸਤੇ।
ਹਾਂ, ਤੇ ਗਗਨ ਨੇ ਵੇਲੋ ਮਿੰਟ 'ਚ ਐਡਿਟ ਕਰਕੇ ਪਾ ਵੀ ਛੱਡਿਆ ਜੇ।
ਕੁਛ ਵੀ ਨਹੀਂ ਐਡਿਟ ਨਹੀਂ ਮੈਂ ਬਣਾਇਆ ਹੀ, ਉਹਨਾਂ ਕਿ ਸਿੱਧਾ ਪਾ ਕੇ ਐਕਸਪੋਰਟ ਕਰਤਾ।
ਹੋਰ ਕੀ ਤੁਹਾਨੂੰ ਪਤਾ ਲੱਗ ਜੇ ਕਿ ਅਸੀਂ ਠੀਕ ਠਾਕ ਆ, ਹਨਾ।
ਹਾਂ ਵੀ ਬਸ ਵੀ ਅਸੀਂ ਠੀਕ ਠਾਕ ਆ।
ਹਾਂ, ਅਸੀਂ ਇਹੋ ਜਿਹੇ ਵਲੌਗਰਾਂ ਦੇਖ ਲਓ ਕਿ ਜਿਹੜੇ ਅਸੀਂ ਵੀਡੀਓ ਐਡਿਟ ਹੀ ਨਹੀਂ ਕਰਦੇ, ਬਸ ਸਿੱਧੀ ਚੜਾ ਦਿੰਦੇ ਆ, ਹਨਾ।
ਐ ਜੇ ਵਲੌਗਰ ਅਸੀਂ ਐਡਿਟ ਨਹੀਂ ਕਰਦੇ, ਬਸ ਸਿੱਧੀ ਚੜਾਤੀ ਆਪਣੀ ਵੀਡੀਓ ਬਸ।
ਹੂੰ ਇਹਦਾ ਫਾਇਦਾ ਸਗੋਂ।
ਹੋਰ
ਐਕਸਪੋਰਟ ਹੋ ਰਹੀ ਕਿ ਉਹ ਹੋ ਰਹੀ ਅਪਲੋਡ?
ਪਤਾ ਕਿੰਨੇ ਮਿੰਟਾਂ ਦੀ ਵੀਡੀਓ?
ਹੂੰ ਲਓ ਭਾਈ, ਰੱਜ ਕੇ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ, ਰੱਜ ਕੇ ਨਹੀਂ।
ਛੇ ਮਿੰਟਾਂ ਦੀ। ਹਾਂ, ਦੱਬ ਕੇ ਸ਼ੇਅਰ ਕਰ ਦਿਓ ਯਾਰ ਵੀਡੀਓ ਨੂੰ ਹੁਣ, ਠੀਕ ਹੈ।
ਹਾਂ, ਹੁਣ ਫਿਰ ਅਸੀਂ ਭੈਣਾਂ ਭੈਣਾਂ ਨੇ ਜਾਣਾ ਸੈਰ ਕਰਨ, ਫਿਰ ਆ ਕੇ ਲਾਣਾ ਤੜਕਾ ਛੋਲਿਆਂ ਨੂੰ।
ਹੁਣ ਬਸ ਐਕਸਪੋਰਟ ਹੋ ਗਿਆ, ਅਸੀਂ ਚੱਲੀਆਂ ਵਾਂ ਸੈਰ ਕਰਨ।
ਤੇ ਲਓ ਜੀ, ਸੈਰ ਕਰਦੇ ਕਰਦੇ ਅਸੀਂ ਪਹੁੰਚ ਗਏ ਹਾਂ ਜੂਸ ਪੀਣ।
ਧਿਆਨ ਨਾਲ ਦੀਦੀ ਖੋ ਕੇ ਨਾ ਲੈ ਜਾਓ। ਜੂਸ ਪੀਣ
ਅਸੀਂ ਕਿਹਾ ਚੱਲ ਜੂਸ ਹੀ ਪੀ ਜਾਂਦੇ ਹਾਂ ਹੁਣ।
ਅਸੀਂ ਪਰ ਗਲਤੀ ਕਰ ਲਈ, ਪਿੱਛੇ ਦੁਕਾਨ ਤੇ ਅਸੀਂ ਬੱਚਿਆਂ ਵਾਸਤੇ ਉਹ ਆਰਡਰ ਕਰ ਆਈਆਂ ਵਾਂ ਬਰਗਰ ਤੇ ਪਾਸਤਾ, ਤੇ ਆ ਮੈਂ ਤਾਂ ਇੱਥੇ ਪਹੁੰਚ ਤੇ ਗਈਆਂ, ਇੱਥੇ ਇੰਨੇ ਸੋਹਣਾ ਸਮਾਨ ਮਿਲ ਜਾਣਾ ਸੀ।
ਹਾਂ, ਇਹਦੇ ਕੁਲਚੇ ਮਿਲ ਜਾਣੇ ਸਾਨੂੰ। ਐ ਹੀ ਨਾ, ਮੈਂ ਕਿਹਾ ਪਤਾ ਨਹੀਂ, ਮੈਂ ਕਿਹਾ ਪਤਾ ਨਹੀਂ ਮੇਰੇ ਕੋਲ ਤੁਰਿਆ ਜਾਣਾ ਕਿ ਨਹੀਂ ਜਾਣਾ, ਤੇ ਆਪਾਂ ਚੱਲ ਮੁੜ ਚੱਲਾਂਗੇ।
ਅਸੀਂ ਉਹਨੂੰ ਪੈਸੇ ਨਹੀਂ ਦੇ ਕੇ। ਹਾਂ,
ਹੁਣ ਗਗਨ ਦੀ ਸਕੀਮ ਦੇ ਲਓ ਐਡੀ ਤਗੜੀ। ਗਗਨ ਕਹਿੰਦੀ ਆਪਾਂ ਨਾ ਇੱਥੋਂ ਕੁਲਚੇ ਲੈ ਚੱਲਦੇ ਆ ਤੇ ਪਾਸਤੇ ਵਾਲੇ ਕੋਲ ਚੁੱਪ ਕਰਕੇ ਲੰਘ ਜਾਂਗੇ, ਅਸੀਂ ਕਵਾਂਗੇ
ਅਸੀਂ ਕਿਹੜਾ ਉਹਨੂੰ ਕਹਿ ਦੇ, ਆਵਾਜ਼ ਮਾਰ ਕਹਿ ਦਾਂਗੇ ਵੀਰੇ ਪਾਸਤਾ ਤੂੰ ਖਾ ਲੈ, ਅਸੀਂ ਤਾਂ ਲੈ ਲਿਆ ਸਮਾਨ।
ਅਸੀਂ ਚੱਲੇ ਆ। ਹਾਂ, ਉਹਨੇ ਫੜ ਕੇ ਗੁੱਤੋਂ ਕਹਿਣਾ ਇੱਧਰ ਆਓ ਤੁਹਾਨੂੰ ਮੈਂ ਦੱਸਾਂ।
ਪਰ ਨਹੀਂ, ਉਹਦੀ ਵਿਚਾਰੇ ਦੀ ਮਿਹਨਤ ਹੈ, ਹੁਣ ਧਿਆਨ ਏਦਾਂ ਨਹੀਂ ਕਰਨਾ ਹੈਗਾ। ਅਸੀਂ ਬਸ ਅਸੀਂ ਜੂਸ ਪੀ ਲਈਏ, ਫਿਰ ਜੂਸ ਪੀ ਕੇ ਘਰੇ ਚੱਲਦੇ ਆ।
ਹਾਂ, ਅਸੀਂ ਜੀ ਜੂਸ ਪੀਣ ਆ ਗਿਆ ਸੀ। ਇੱਧਰ ਬਣਦਾ ਪਿਆ ਸਾਡਾ ਜੂਸ। ਜ਼ਿਆਦਾ ਸੰਤਰੇ ਨਾ ਪਵਾ ਲਈ ਕਿਤੇ, ਸੰਤਰੇ ਨਾ ਪਵਾਈ ਜ਼ਿਆਦਾ।
ਹੂੰ
ਗਗਨ ਸਾਰੇ ਗਲਾਸ ਹੀ ਪੀ ਲੈਨੇ ਆ। ਆਹ ਵਾਲਾ ਵੱਡਾ ਗਲਾਸ ਹੈ, ਉਹ ਉਹ ਮੀਡੀਅਮ ਹੈ।
ਸਾਰੇ ਨਾਲ ਦੇਖ ਕੇ ਪੀ ਲੈਂਦੇ ਆ। ਮੈਂ ਦੱਸ ਕੇ ਜਾ ਰਹੀ ਵੀ ਬਿਜ਼ਨਸ ਕਰਨਾ ਤੇ ਤੁਸੀਂ ਕੀ ਕੀ ਕਰੋ, ਏਦਾਂ ਨਹੀਂ ਫਾਇਦਾ ਹੋਣਾ ਕੋਈ ਵੀ।
ਹਾਂ ਕੀ
ਵੀਰੇ ਨੇ ਜਿਹੜਾ ਗਲਾਸ ਰੱਖਿਆ ਨਾ, ਇਹ ਇੱਕ ਸੌ ਪੰਜਾਹ ਦਾ ਪ੍ਰਾਈਸ ਇਕੱਲੇ ਗਲਾਸ ਦਾ ਹੀ ਏ। ਤੇ ਕਈ ਵਾਰੀ ਆਪਾਂ ਵੀ ਰੇਟ ਸੁਣ ਕੇ ਕਹਿੰਦੇ ਲੈ ਪੰਜਾਹ ਰੁਪਏ ਦਾ ਲਾਇਆ, ਬੜਾ ਮਹਿੰਗਾ ਲਾਇਆ ਜੂਸ ਹਨਾ। ਤੇ ਆਪਾਂ ਨੇ ਹਰੇਕ ਪਾਸਿਓਂ ਦੇਖੋ ਇੱਧਰ ਵੀ ਖਰਚਾ ਕੀਤਾ, ਇਹਦੇ 'ਚ ਵੀ ਆਪਾਂ ਨੇ ਕੁਝ ਬਚਾਵਾਂਗੇ ਤਾਂ ਹੀ ਫਾਇਦਾ।
ਹੂੰ
ਤੇ ਮੈਂ ਵੀਰੇ ਨੂੰ ਸਲਾਹ ਦੇ ਕੇ ਜਾ ਰਹੀ ਹਾਂ ਵੀ ਆਪਣਾ ਜਿਹੜੇ ਡਿਸਪੋਜ਼ੇਬਲ ਗਲਾਸ ਹੁੰਦੇ ਨੇ ਨਾ, ਉਹ ਲਿਆਓ, ਨਾਲੇ ਮਾਂਜਣ ਦੀ ਟੈਨਸ਼ਨ ਖਤਮ।
ਉਹ ਲਿਆਓ। ਚਲ ਹੁਣ ਅਗਲੀ ਵਾਰੀ
ਹੋਰ ਸਾਡੇ ਤੋਂ ਵੱਧ ਭਾਂਡੇ ਮਾਂਜਣ ਦਾ ਦੁੱਖ ਕੌਣ ਸਮਝ ਸਕਦਾ ਲੇਡੀਜ਼ ਤੋਂ। ਹਾਂ ਰਾਜੇ,
ਲੈ ਗਗਨ ਬਣ ਗਿਆ ਜੂਸ।
ਲੈ ਰਾਜੇ ਉਸ ਪੀ ਲੈ।
ਚੱਕ।
ਸਿਸਟਰ, ਜੂਸ ਪਹਿਲੀ ਵਾਰੀ ਪੀ ਰਹੇ ਨਾ?
ਨਹੀਂ, ਸੈਕਿੰਡ ਟਾਈਮ। ਅਸੀਂ ਇੱਕ ਵਾਰੀ ਪਹਿਲਾਂ ਵੀ ਆਏ ਸੀ ਗੱਡੀ ਤੇ।
ਅੱਛਾ।
ਹੂੰ, ਬਹੁਤ ਵਧੀਆ ਸੀ। ਅਲਗੜ ਪੀ ਜੂਸ ਤੂੰ ਤਾਂ ਦੱਸ। ਹੂੰ।
ਸਾਨੂੰ ਦੀਦੀ ਨੂੰ ਨਾਲ ਲੈ ਕੇ ਸੈਰ ਕਰਨ ਆ ਗਏ ਹੈ।
ਆ ਵੀਰਾ ਖੜਾ ਹੈ। ਆ ਕਿਹੜਾ ਪੁਲ ਆ ਵੀਰੇ ਇਹ?
ਬਡਰੁੱਖਾਂ ਬਾਈਪਾਸ।
ਬਡਰੁੱਖਾਂ ਬਾਈਪਾਸ ਤੇ। ਇਹਨਾਂ ਦਾ ਜੂਸ ਟਰਾਈ ਜ਼ਰੂਰ ਕਰਿਓ, ਬਹੁਤ ਟੇਸਟੀ ਬਣਾਉਂਦੇ ਨੇ ਇਹ। ਸਾਨੂੰ ਉਹਨਾਂ ਦੁਬਾਰਾ ਪਾਤਾ ਜਿਹੜਾ ਬਣਾਇਆ ਸੀ ਸਾਰਾ।